ਬਿਠਾਓ, ਆ ਗਏ, ਇੱਧਰ ਲਿਆਓ ਜੀ, ਇੱਧਰ ਆਓ ਜੀ।
ਬਾਹਰ ਨੂੰ ਲੰਘ ਗਿਆ ਸੀ।
ਇੱਥੇ ਬੁਲਾਓ ਉਹਨਾਂ ਨੂੰ। ਕਿੰਨੇ ਜਣੇ ਕੰਮ ਕਰਦੇ ਉੱਥੇ? ਅਕਾਊਂਟ ਡਿਪਾਰਟਮੈਂਟ ਕਿੰਨੇ ਜਣੇ ਕੰਮ ਕਰਦੇ?
ਹਾਂਜੀ, ਅਕਾਊਂਟ ਅਕਾਊਂਟੈਂਟ ਸਾਹਿਬ ਤਾਂ ਅੱਡ ਨੇ ਜੀ, ਮੈਂ ਤਾਂ ਅਕਾਊਂਟੈਂਟ ਸੀ ਉੱਥੇ ਡਿਸਪੈਚ ਕਲਰਕ।
ਕੀ ਨਾਂ ਜੀ ਉਹਨਾਂ ਦਾ?
ਜਗਦੀਪ।
ਜਗ- ਜਗਦੀਪ।
ਨਹੀਂ, ਇੱਥੇ ਹੀ ਸੀ ਜੀ, ਬਾਹਰ ਨੂੰ ਚਲਾ ਗਿਆ।
ਜਗਦੀਪ ਫੋਨ ਕਰੋ, ਬੁਲਾਓ ਉਹਨੂੰ।
ਉਹ ਆਹ ਵਿਕਰਮ, ਜਗਦੀਪ ਦਾ ਕਿੰਨਾ ਨੰਬਰ ਹੈ? ਮੈਂ ਨਾ ਅਸਲ ਵਿੱਚ ਹੁਣੀ ਆਇਆ ਜੀ, ਮੈਨੂੰ
ਕੋਈ
ਆਪ ਬੈਠੋ ਸਰ।
ਕੋਈ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ।
ਨਹੀਂ ਸਰ, ਲੋ ਜੀ ਸਰ।
ਤੁਸੀਂ ਖਾਣਾ ਖਾਓ ਭਾਈ ਸਾਹਿਬ, ਕੋਈ ਨਹੀਂ।
ਕੋਈ ਗੱਲ ਨਹੀਂ ਸਰ।
ਵੀਡੀਓ ਸਾਹਿਬ, ਕਰੋ ਫੋਨ ਉਹਨੂੰ।
ਰਾਈਟ ਨੂੰ ਲਾ
ਹਾਂਜੀ।
ਹੈ ਜੀ। ਜਗਦੀਪ, ਜਗਦੀਪ ਦੇਖਿਆ।
ਨਹੀਂ, ਕੋਈ ਨਹੀਂ, ਕੋਈ ਕੋਈ ਵੇਟ ਕਰ।
ਇੱਥੇ ਬਣ
ਹਾਂਜੀ, ਇੱਧਰ ਸਰ ਬੈਠ।
ਸੀਟ ਖਾਲੀ ਪਈ ਆ।
ਹਾਂਜੀ।
ਲੰਚ ਟਾਈਮ ਤਾਂ ਨਹੀਂ ਹੈਗਾ? ਲੰਚ ਟਾਈਮ ਦਾ ਕੀ ਟਾਈਮ ਹੈ?
ਨਹੀਂ, ਹਲੇ ਪਿਆ ਜੀ ਟਾਈਮ।
ਨਹੀਂ ਸਰ, ਇੱਥੇ ਤਾਂ ਫਿਰ ਐਂ ਚੱਲੀ ਜਾਂਦਾ, ਜਦੋਂ ਟਾਈਮ ਦਾ ਲੱਗਦਾ ਉਦੋਂ ਕਰ ਲਈਦਾ ਜੀ।
ਅੱਛਾ, ਹੂੰ ਹੂੰ ਹੂੰ।
ਜਿਵੇਂ ਹੁਣ ਬਾਰੀ ਬਦਲ ਗਏ ਜੀ, ਮੈਂ ਉਹਨੂੰ ਮੁੰਡਾ ਕਰ ਰਿਹਾ ਜੀ, ਮੈਂ ਕਰ ਰਿਹਾ ਜੀ ਜਦੋਂ ਫਿਰ।
ਅੱਛਾ, ਠੀਕ, ਹਾਂਜੀ। ਫੋਨ ਬੰਦ ਕਰ ਰਿਹਾ, ਕਰ ਲਿਆ, ਬੰਦ ਕਰ ਲਿਆ ਜੀ। ਨਹੀਂ, ਹੁਣ ਬੰਦ ਕੀਤਾ ਕਿ ਪਹਿਲਾਂ ਕੀਤਾ? ਫੋਨ ਲੱਗ ਨਹੀਂ ਰਿਹਾ।
ਹਾਂਜੀ, ਪੰਜ ਸੱਤ ਕੁ ਮਿੰਟ ਹੀ ਹੋਏ ਨੇ, ਪਹਿਲਾਂ ਤਾਂ ਬੈਠਾ ਸੀ ਉਰੇ, ਪੰਜ ਸੱਤ ਕੁ ਮਿੰਟਾਂ ਦਾ ਨਹੀਂ ਸੀਗਾ ਜੀ।
ਅਹ ਇਸ ਵਕਤ ਮੈਂ ਵੀਡੀਓ ਆਫਿਸ ਨਾਭਾ ਦੇ ਵਿੱਚ ਹਾਂ, ਵੀਡੀਓ ਸਾਹਿਬ ਵੀ ਨਾਲ ਨੇ। ਅਹ ਮੇਰੇ ਕੋਲ ਸ਼ਿਕਾਇਤ ਪਹੁੰਚੀ ਹੈ। ਕੀ ਨਾ ਜਗਦੀਪ? ਜਗਦੀਪ ਸਿੰਘ ਇੱਥੇ ਸਹਾਇਕ ਲੇਖਾਕਾਰ ਨੇ ਜੀ, ਅਕਾਊਂਟੈਂਟ ਨੇ। ਪਿਛਲੇ ਲੰਮੇ ਸਮੇਂ ਤੋਂ ਇੱਥੇ ਜੌਬ ਕਰ ਰਹੇ ਆ ਔਰ ਉਹਨਾਂ ਦੀ ਸ਼ਿਕਾਇਤ ਇਹ ਪਹੁੰਚੀ ਕਿ ਸ਼ਰਾਬ ਪੀ ਕੇ ਉਹ ਇੱਥੇ ਆਉਂਦੇ ਆ ਔਰ ਕੰਮ ਕੋਈ ਨਹੀਂ ਕਰਦੇ, ਕਿਸੇ ਦੀ ਪਰਵਾਹ ਨਹੀਂ ਕਰਦੇ। ਤਾਂ ਮੇਰੇ ਕੋਲ ਸ਼ਿਕਾਇਤ ਪਹੁੰਚੀ, ਮੈਂ ਵਿਸ਼ੇਸ਼ ਤੌਰ ਤੇ ਸੀਟ ਖਾਲੀ ਪਈ ਹੈ, ਆਹ ਸੀਟ ਉਹਨਾਂ ਦੀ ਹੈ ਜੀ। ਇਸ ਵਕਤ ਸਰਕਾਰੀ ਨ- ਤਨਖਾਹ ਲੈ ਰਹੇ ਨੇ ਆਪਣੇ ਟੈਕਸ ਦੇ ਵਿੱਚੋਂ, ਸੀਟ ਤੇ ਹੈ ਨਹੀਂ, ਸ਼ਰਾਬ ਪੀ ਕੇ ਆਉਂਦੇ ਆ ਔਰ ਅਹ, ਕੰਮ ਨਹੀਂ ਪ੍ਰੋਪਰ ਤਰੀਕੇ ਨਾਲ ਜਿਹੜਾ ਕਰ ਰਹੇ।
ਆ ਜਾਓ, ਬਿਠਾਓ।
ਆ ਗਏ ਜੀ।
ਆ ਗਏ, ਇੱਧਰ ਲਿਆਓ ਜੀ, ਇੱਧਰ ਆਓ ਜੀ। ਹਾਂਜੀ, ਇੱਧਰ ਆਓ ਜੀ। ਔਰ ਇਹ ਤੁਹਾਡੀ ਕੁਰਸੀ ਹੈ ਇਹ? ਤੁਸੀਂ ਕੁਰਸੀ ਤੇ ਕਿਉਂ ਨਹੀਂ ਬੈਠੇ ਭਾਈ ਸਾਹਿਬ? ਹਾਂਜੀ, ਕੁਰਸੀ ਤੇ ਕਿਉਂ ਨਹੀਂ ਬੈਠੇ ਭਾਈ ਸਾਹਿਬ? ਤੁਸੀਂ ਸ਼ਰਾਬ ਪੀਤੀ ਹੋਈ ਆ? ਸ਼ਰਾਬ ਪੀਤੀ ਹੋਈ ਆ? ਕਦੋਂ ਪੀਤੀ? ਸਵੇਰੇ? ਅਹ ਕਿਉਂ ਪੀਤੀ ਸ਼ਰਾਬ? ਕੋਈ ਘਰੇ ਠੀਕ ਠਾਕ ਨੇ ਸਾਰੇ? ਪਰਿਵਾਰ ਠੀਕ ਹੈ? ਫਿਰ ਪ- ਸ਼ਰਾਬ ਕਿਉਂ ਪੀਤੀ ਤੁਸੀਂ ਸਰਕਾਰੀ ਨੌਕਰੀ ਹੈ? ਹਾਂਜੀ ਹਾਂਜੀ, ਪਹਿਲਾਂ ਕੀ? ਨਹੀਂ ਨਹੀਂ, ਰੋਜ਼ ਪੀਂਦੇ ਹੋ ਸ਼ਰਾਬ? ਅੱਛਾ, ਨਹੀਂ ਤੁਹਾਨੂੰ ਪਤਾ ਤੁਸੀਂ ਸਰਕਾਰੀ ਜੌਬ ਤੇ ਹੋ ਔਰ ਤੁਸੀਂ ਇਹ ਇਹ ਜਿਹੜੀ ਤੁਹਾਨੂੰ ਤਨਖਾਹ ਮਿਲਦੀ ਹੈ ਲੋਕਾਂ ਦੇ ਟੈਕਸ ਤੋਂ ਮਿਲਦੀ ਹੈ, ਹੈਂ? ਫਿਰ ਤੁਸੀਂ ਸ਼ਰਾਬ ਪੀਤੀ ਹੋਈ ਹੈ ਇੱਥੇ, ਤੁਹਾਡੀਆਂ ਕੰਪਲੇਂਟਾਂ ਆਉਂਦੀਆਂ ਨੇ, ਤੁਸੀਂ ਕੰਮ ਨਹੀਂ ਕਰਦੇ, ਕਿਹਦੀ ਸੁਣਦੇ ਨਹੀਂ। ਇਹ ਤਾਂ ਮਾੜੀ ਗੱਲ ਹੈ ਨਾ ਕਿ ਠੀਕ ਹੈ ਗੱਲ ਹੈ? ਜੇ ਤੁਹਾਡਾ ਕੋਈ ਪਰਿਵਾਰ ਦਾ ਕੋਈ ਮਸਲਾ, ਕਈ ਵਾਰੀ ਬੰਦਾ ਡਿਪਰੈਸ਼ਨ ਚ ਹੁੰਦਾ, ਕੁਝ ਹੁੰਦਾ, ਠੀਕ ਹੈ, ਤੁਸੀਂ ਕੋਈ ਖਾਣਾ ਆਪਣੇ ਘਰੇ ਕਰੋ, ਇੰਜੋਏ ਕਰੋ, ਤੁਹਾਡੀ ਪਰਸਨਲ ਲਾਈਫ ਆ, ਸਾਡਾ ਕੋਈ ਇੰਟਰਫੇਰੈਂਸ ਨਹੀਂ। ਪਰ ਇੱਥੇ ਵੀਡੀਓ ਆਫਿਸ ਨਾਭਾ ਦੇ ਵਿੱਚ ਤੁਸੀਂ ਜੌਬ ਕਰਦੇ ਹੋ ਔਰ ਅੱਛੀ ਪੋਜੀਸ਼ਨ ਤੇ ਹੋ, ਤੁਸੀਂ ਸਹਾਇਕ ਲੇਖਾਕਾਰ ਦੀ ਪੋਸਟ ਤੇ ਬੈਠੇ ਹੋ, ਜ਼ਿੰਮੇਵਾਰੀ ਵਾਲੀ ਪੋਸਟ ਹੈ, ਕਿੰਨੇ ਸਾਈਨ ਕਰਨੇ ਹੁੰਦੇ ਆ, ਕਿੰਨੇ ਕੰਮ ਹੁੰਦੇ ਨੇ, ਉਹ ਸਾਰੇ ਪੈਂਡਿੰਗ ਪਏ ਨੇ। ਇਹਦਾ ਫਿਰ ਕੀ ਦੱਸੋ ਕੀ ਹੱਲ ਹੈ, ਕੀ ਹੋਣਾ ਚਾਹੀਦਾ ਹੁਣ? ਹੈ ਨੌਕਰੀ ਕਰਨ ਨੂੰ ਜੀ ਨਹੀਂ ਕਰਦਾ? ਕਿੰਨੀ ਤਨਖਾਹ ਮਿਲਦੀ ਤੁਹਾਨੂੰ? ਪੰਜਾਹ ਹਜ਼ਾਰ ਰੁਪਇਆ। ਤੁਸੀਂ ਪੰਜਾਹ ਹਜ਼ਾਰ ਲੈ ਕੇ ਵੀ ਦੇਖ ਲਓ ਨੌਕਰੀ ਨਹੀਂ ਕਰ ਰਹੇ ਔਰ ਸ਼ਰਾਬ ਪੀ ਰਹੇ ਹੋ। ਸ਼ਰਾਬ ਪੀ ਕੇ ਤੁਸੀਂ ਨੌ- ਇੱਥੇ ਆ- ਬੈਠੇ ਹੋ ਤੁਸੀਂ। ਕਿੰਨੇ ਭੈਣ ਭਰਾ ਪਿੰਡਾਂ ਚ ਆਉਂਦੇ ਨੇ ਉਮੀਦ ਲੈ ਕੇ, ਕੋਈ ਕੰਮ ਛੱਡ ਕੇ ਆਉਂਦਾ, ਕਿਰਾਇਆ ਲਾ ਕੇ ਆਉਂਦਾ ਵੀ ਸਾਡਾ ਕੰਮ ਹੈ ਕੋਈ, ਤੇ ਉਹਨਾਂ ਦਾ ਕੀ ਕਸੂਰ ਹੈ? ਹੁਣ ਦੱਸੋ ਤੁਹਾਡੇ ਤੇ ਕੀ ਕਾਰਵਾਈ ਹੋਵੇਗੀ? ਹੈ ਕੋਈ ਕਾਰਵਾਈ ਨਾ ਕਰੀਏ? ਮਾਫ ਕਰ ਦਈਏ ਤੁਹਾਨੂੰ? ਹੈਂ, ਮਾਫ ਕਰ ਦਈਏ ਤੁਹਾਨੂੰ? ਤਾਂ ਕੋਈ ਕਾਰਵਾਈ ਨਾ ਕਰੀਏ ਤੇ ਤੁਸੀਂ ਐਂ ਹੀ ਚੱਲੂ ਕੰਮ ਜਾਂ ਕਿਵੇਂ? ਹੈਂ ਹੈਂ ਬੋਲਿਆ ਤੱਕ ਨਹੀਂ ਜਾ ਰਿਹਾ। ਇਹ ਕੀ ਸ਼ੁਭ ਨਾਮ ਤੁਹਾਡਾ?
ਹਾਂਜੀ।
ਜ- ਜਗਦੀਪ ਸਿੰਘ। ਕਿੱਥੋਂ ਆਉਂਦੇ ਹੋ ਤੁਸੀਂ? ਪਟਿਆਲੇ ਤੋਂ ਆਉਂਦੇ ਹੋ? ਅੱਛਾ, ਕਿੰਨੀ ਦੇਰ ਤੋਂ ਨੌਕਰੀ ਕਰ ਰਹੇ ਹੋ ਇੱਥੇ? ਅਹ ਜਿਹੜੇ ਇੱਥੇ ਨਾਲ ਦੇ ਸ- ਨਾਲ ਦੇ ਅਹ, ਕੰਮ ਕਰਦੇ ਨੇ, ਇੱਕ ਮਿੰਟ ਤੁਸੀਂ ਆਓ ਭਾਈ ਸਾਹਿਬ।
ਡਿਪਾਰਟਮੈਂਟ।
ਅਹ, ਕੀ- ਕੀ ਨਾਮ ਤੁਹਾਡਾ?
ਰਾਜਕੁਮਾਰ ਸਰ।
ਰਾਜਕੁਮਾਰ ਜੀ, ਇਹ ਜਿਵੇਂ ਡਰਿੰਕ ਕਰਦੇ ਆ, ਇਹ ਅੱਜ ਹੀ ਕੀਤੀ ਹੈ ਕਿ ਰੋਜ਼ ਹੀ ਕਰਦੇ ਆ?
ਨਹੀਂ, ਅੱਜ ਹੀ ਆਏ ਨੇ ਜੀ।
ਅੱਛਾ ਜੀ।
ਅੱਗੇ ਤਾਂ ਨਹੀਂ ਸੀ, ਹੁਣ ਸੈਲਰੀ ਸੁਲਰੀ ਮੈਨੂੰ ਲੱਗਦਾ ਮਿਲੀ ਹੋਈ ਸੀ ਤਾਂ ਕਰਕੇ ਕਰੇ, ਅੱਗੇ ਨਹੀਂ।
ਹਾਂ, ਸੈਲਰੀ ਮਿਲ ਗਈ ਤੇ ਦਾਰੂ ਪੀ ਲਈ।
ਹਾਂਜੀ, ਉਦੋਂ ਪਹਿਲਾਂ ਨਹੀਂ, ਮੈਨੂੰ ਵੀ ਥੋੜੇ ਟਾਈਮ ਹੀ ਹੋਇਆ ਇੱਥੇ ਆਏ ਨੂੰ ਜੀ, ਪਰ ਮੈਂ ਉਦੋਂ ਪਹਿਲਾਂ ਨਹੀਂ ਦੇਖਿਆ, ਮੈਂ ਅੱਜ ਹੀ ਦੇਖਿਆ ਜੀ।
ਹਾਂ, ਪਰ ਪਰ ਮੇਰੀ ਗੱਲ ਸੁਣੋ, ਸ਼ਰਾਬ ਪੀ ਕੇ ਸਰਕਾਰੀ ਜੌਬ ਤੇ ਹੋ ਤੁਸੀਂ, ਤੁਸੀਂ ਕਿਵੇਂ ਕਿਵੇਂ ਆ ਸਕਦੇ ਹੋ?
ਹਾਂਜੀ, ਨਹੀਂ ਚੰਗਾ ਨਹੀਂ ਹੈਗਾ। ਅਸੀਂ ਪਹਿਲਾਂ ਸਵੇਰੇ ਵੀ ਸਵੇਰ ਦੇ ਹੀ ਇਹਦੇ ਨਾਲ ਲੜ ਰਹੇ ਹਾਂ ਵੀ ਤੂੰ ਯਾਰ ਚੰਗਾ ਨਹੀਂ ਹੈਗਾ, ਇੱਥੇ ਬੈਠਣਾ ਵੀ ਗਲਤ ਹੈ, ਵੀ ਤੂੰ ਡੀਲਿੰਗ ਪਬਲਿਕ ਡੀਲਿੰਗ ਆਪਣੀ, ਵੀ ਤੂੰ ਮੌਜ ਨਾਲ ਬੈਠਾ ਇੱਥੇ।
ਹੂੰ ਹੂੰ ਤੁਹਾਡੇ ਬੱਚਿਆਂ ਦਾ ਭਵਿੱਖ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤੁਹਾਡੀ ਘਰਵਾਲੀ, ਤੁਹਾਡਾ ਪਰਿਵਾਰ ਸਾਰਾ ਉਮੀਦ ਕਰਦੇ ਵੀ ਸਾਡਾ ਭਾਈ ਸਾਹਿਬ ਜੌਬ ਲੱਗੇ ਹੋਏ ਨੇ, ਚਲੋ ਸਾਡੀ ਜ਼ਿੰਦਗੀ ਠੀਕ ਹੈ। ਤੇ ਤੁਸੀਂ ਸ਼ਰਾਬ ਪੀ ਕੇ ਤੁਸੀਂ ਅਹ, ਕਿਹੜੇ ਪਾਸੇ ਜਾ ਰਹੇ ਹੋ? ਆਪਾਂ ਕੀ ਕੀ ਕਰਨਾ ਚਾਹੁੰਦੇ ਤੁਸੀਂ? ਤੁਸੀਂ ਸਰਕਾਰੀ ਮੁਲਾਜ਼ਮ ਹੋ। ਜਾਂ ਤਾਂ ਅਸਤੀਫਾ ਦੇ ਦਿਓ ਕਿ ਮੈਂ ਨਹੀਂ ਨੌਕਰੀ ਕਰਨੀ, ਮੈਂ ਦਾਰੂ ਪੀ ਇਕੱਲੀ ਦਾਰੂ ਪੀਣੀ ਹੈ। ਹੈਂ, ਦੱਸੋ ਭਾਈ ਸਾਹਿਬ, ਕੀ ਕਰੀਏ ਇਹਨਾਂ ਦਾ? ਹੈ ਵੀਡੀਓ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਜੀ
ਕੀ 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 ਹੋ ਰਿਹਾ?
ਸਰ, ਮੈਂ ਤੇ ਰਾਈਟਿੰਗ ਭੇਜਿਆ ਜੀ, ਏਡੀਸੀ ਮੈਮ ਨੂੰ ਵੀ ਭੇਜਤਾ, ਡਾਕਟਰ ਸਾਹਿਬ ਨੂੰ ਭੇਜਤਾ ਤੇ ਕੁਛ ਨਹੀਂ ਸਰ।
ਹੂੰ ਹਾਂ ਹੂੰ ਅੱਛਾ,
ਹਾਂਜੀ।
ਤੇ ਦੁਬਾਰੇ ਫੇਰ ਅੱਜ ਸਰ, ਮੈਨੂੰ ਤੇ ਪਿਛਲੇ ਦੋ ਮਹੀਨੇ ਹੋ ਰਹੇ ਨੇ ਸਰ।
ਕਦੋਂ ਤੋਂ ਦਾਰੂ ਪੀਂਦੇ ਨੇ ਜੀ? ਰੋ ਅੱਛਾ, ਰੋਜ਼ ਦਾਰੂ ਪੀਤੀ ਹੁੰਦੀ ਹੈ?
ਨਹੀਂ, ਲਗਭਗ ਕਦੇ ਕਦੇ ਹੁੰਦੀ ਹੈ ਸਰ।
ਨਹੀਂ, ਕਦੇ ਕਦੇ ਦਾ ਵੀ ਮਤਲਬ ਨਹੀਂ ਜੀ।
ਅੱਜ ਅੱਜ ਤੇ ਡਿਊਟੀ ਤੇ ਹੈ ਸਰ।
ਅੱਛਾ ਜੀ,
ਅੱਜ ਦਾਰੂ ਪੀ ਕੇ ਕੰਮ ਕੀਤੇ ਨਹੀਂ ਕੋਈ
ਕੰਮ ਕੀ ਕਰਨਾ ਜੀ ਜਦੋਂ ਪਤਾ ਹੀ ਨਹੀਂ।
ਕੰਮ ਤੇ
ਇੱਕ ਮਿੰਟ ਮੇਰੀ ਗੱਲ ਸੁਣੋ ਜੀ। ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮਹਿਕਮਾ, ਪਿੰਡਾਂ ਨਾਲ ਜੁੜਿਆ ਮਹਿਕਮਾ ਵੀਡੀਓ ਆਫਿਸ, ਔਰ ਆਪਾਂ ਇੱਥੇ ਦਾਰੂ ਪੀ ਕੇ ਬੈਠੇ ਆ, ਕਿੱਥੇ ਸਾਈਨ ਕਰਨਾ, ਕਿੱਥੇ ਨਹੀਂ ਕਰਨਾ। ਲੋਕ ਤੜਫੇ ਪਏ ਨੇ ਵੀ ਸਾਡੇ ਕੰਮ ਨਹੀਂ ਹੁੰਦੇ, ਵੀਡੀਓ ਦਫ਼ਤਰ ਧਰਨੇ ਦਿੰਦੇ ਨੇ, ਸਾਡੇ ਕੋਲੇ ਆਉਂਦੇ ਨੇ ਦਫ਼ਤਰਾਂ ਦੇ ਵਿੱਚ, ਤੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਜੀ।
ਜਗਦੀਪ ਜੀ, ਦਾਰੂ ਪੀਤੀ ਹੈ ਤੁਸੀਂ? ਦਾਰੂ ਪੀਤੀ ਹੈ? ਹਾਂ, ਅੱਜ ਨਹੀਂ ਪੀਤੀ? ਉਹ ਤਾਂ ਖੜਦਾ ਹੋ ਨਹੀਂ ਰਿਹਾ।
ਨਾ ਬੋਲਿਆ ਜਾਂਦਾ ਜੀ।
ਬੋਲਿਆ ਵੀ ਨਹੀਂ ਜਾ ਰਿਹਾ, ਨਾ ਤੁਹਾਡੇ ਤੋਂ ਖੜਿਆ ਜਾ ਰਿਹਾ। ਤੁਸੀਂ ਕਹਿੰਦੇ ਮੈਂ ਦਾਰੂ ਨਹੀਂ ਪੀਤੀ, ਪਹਿਲਾਂ ਕਹਿੰਦੇ ਵੀ ਪੀਤੀ ਆ। ਤੁਹਾਡੇ ਨਾਲ ਦੇ ਕੁਲੀਗ ਕਹਿ ਰਿਹਾ ਵੀ ਇਹ ਪੀ ਕੇ ਆਏ ਨੇ ਸਵੇਰ ਦੇ।
ਦਾਰੂ ਪੀਤੀ ਹੈ ਨਾ ਅੱਜ? ਅੱਜ ਨਹੀਂ, ਕੱਲ ਪੀਤੀ ਸੀ। ਕੱਲ ਦਾ ਨਸ਼ਾ।
ਮੈਡੀਕਲ ਕਰਾ ਦਿਓ ਜੀ।
ਵੀਡੀਓ ਸਾਹਿਬ, ਇਹਨਾਂ ਦੀ ਕਾਰਵਾਈ ਕਰੋ ਜੀ, ਇਹਨਾਂ ਤੇ ਬਣਾ ਕੇ ਤੇ ਭੇਜੋ ਤੁਸੀਂ, ਕਮੈਂਟ ਕਰ ਦਿਓ, ਪਾ ਪਾ ਦਿਓ ਵੀ ਐਮਐਲਏ ਸਾਹਿਬ ਆਏ ਸੀ ਤੇ ਡਿਊਟੀ ਤੇ ਸ਼ਰਾਬ ਪੀਤੀ ਹੋਈ ਸੀ, ਕੋਤਾਹੀ ਹੈ।
ਠੀਕ ਹੈ ਜੀ। ਰਾਈਟ ਸਰ।
ਠੀਕ ਹੈ ਜੀ, ਐਂ ਤਾਂ ਫਿਰ ਕੰਮ ਨਹੀਂ ਚੱਲਣਾ।
ਠੀਕ ਹੈ, ਠੀਕ ਹੈ। ਬਿਲਕੁਲ ਸਰ।
ਬੰਦਾ ਰਿਅਲਾਈਜ਼ ਵੀ ਨਹੀਂ ਕਰਦਾ ਵੀ ਕਹਿੰਦਾ ਮੇਰੀ ਗਲਤੀ ਹੈ, ਮੈਂ ਇਹਨੂੰ ਠੀਕ ਕਰੂੰਗਾ। ਪਰ ਪਹਿਲੀ ਗੱਲ ਤਾਂ ਇਹ 'ਚ ਕੋਈ ਮਾਫੀ ਵਾਲੀ ਗੱਲ ਤਾਂ ਹੈ ਨਹੀਂ, ਠੀਕ ਹੈ ਨਾ?
ਨਹੀਂ ਹੋਣਾ ਚਾਹੀਦਾ ਸਰ।
ਆਪਾਂ ਜ਼ਿੰਮੇਵਾਰ ਬੰਦੇ ਹੋ ਕੇ ਆਪਾਂ ਸਰਕਾਰ ਦੇ ਖਜ਼ਾਨੇ ਚੋਂ ਲੋਕਾਂ ਦੇ ਟੈਕਸ ਦੇ ਪੈਸੇ ਤੋਂ ਤੁਹਾਨੂੰ ਤਨਖਾਹ ਮਿਲਦੀ ਹੈ, ਜਿੱਦਾਂ ਤਨਖਾਹ ਮਿਲ ਗਈ ਕਹਿੰਦੇ ਤਨਖਾਹ ਮਿਲ ਗਈ ਤਾਂ ਪੈਗ ਲਾ ਲਿਆ। ਐਂ ਤਾਂ ਮਾੜੀ ਗੱਲ ਹੈ ਭਾਈ ਸਾਹਿਬ, ਇਹ ਤਾਂ ਗਲਤ ਗੱਲ ਹੈ। ਐ ਐ ਤਾਂ ਫਿਰ ਆਪਾਂ ਕਿਵੇਂ, ਆਪਾਂ ਭਗਤ ਸਿੰਘ ਹੋਰਾਂ ਨੇ ਕੁਰਬਾਨੀ ਇਸ ਲਈ ਦਿੱਤੀ ਸੀ ਹੈ? ਲੋਕ ਵੋਟਾਂ ਇਸ ਕੰਮ ਲਈ ਪਾਉਂਦੇ ਨੇ ਜੀ। ਫਿਰ ਫਿਰ ਇਹ ਤਾਂ ਗਲਤ ਗੱਲ ਆ ਨਾ। ਲੋਕ ਸਾਨੂੰ ਕਹਿੰਦੇ ਨੇ ਵੀ ਸਾਡੇ ਕੰਮ ਨਹੀਂ ਹੁੰਦੇ ਦਫ਼ਤਰ 'ਚ, ਸਾਨੂੰ ਪਰੇਸ਼ਾਨੀ ਆਉਂਦੀ ਹੈ ਜੀ, ਉੱਥੇ ਕੋਈ ਮਿਲਦਾ ਨਹੀਂ ਜੀ ਕੁਰਸੀ ਤੇ, ਜੇ ਕੋਈ ਬੈਠਾ ਹੁੰਦਾ ਗੱਲ ਨਹੀਂ ਸੁਣਦਾ ਕੋਈ। ਇਹ ਤਾਂ ਗਲਤ ਆ ਨਾ। ਤੁਸੀਂ ਅ- ਤੁਹਾਡੀ ਅੱਛੀ ਪੋਸਟ ਹੈ, ਅੱਛੀ ਤਨਖਾਹ ਤੁਹਾਡੀ। ਇੱਥੇ ਨਾ ਪੀ ਐਚ ਡੀ ਕੀਤੇ, ਐਮ ਏ ਬੀ ਐਡ ਮੁੰਡੇ ਵਿਚਾਰੇ ਨੌਕਰੀ ਅ, ਨੌਕਰੀਆਂ ਦਿਹਾੜੀਆਂ ਕਰਦੇ ਨੇ ਜੀ, ਝੋਨਾ ਲਾਉਂਦੇ ਨੇ, ਆਂਡੇ ਦੀਆਂ ਰੇਹੜੀਆਂ ਲਾਉਂਦੇ ਨੇ ਵਿਚਾਰੇ ਗੁਜ਼ਾਰਾ ਕਰਨ ਵਾਸਤੇ, ਤਾਂ ਜਾ ਕੇ ਕਿਤੇ ਪੰਜ ਸੱਤ ਹਜ਼ਾਰ ਰੁਪਏ ਮਹੀਨੇ ਦਾ ਬਣਦਾ। ਤੁਹਾਨੂੰ ਪੰਜਾਹ ਹਜ਼ਾਰ ਰੁਪਏ ਸੈਲਰੀ ਆ, ਵਧੀਆ ਪੋਜੀਸ਼ਨ ਆ ਤੁਹਾਡੀ। ਕਿੰਨੀ ਦੇਰ ਹੋ ਗਈ ਜੌਬ ਕਰਦਿਆਂ ਨੂੰ? ਪੰਜਾਹ ਸਾਲ ਹੋ ਗਏ। ਪੰਜਾਹ ਸਾਲ ਜੌਬ
ਉਮਰ ਪੰਜਾਹ ਸਾਲ ਤੇਰੀ?
ਜਾਂ ਕਿ ਇਹਨਾਂ ਦੀ
ਉਮਰ ਕਿੰਨੀ ਹੈ ਤੇਰੀ? ਉਮਰ ਪੰਜਾਹ ਸਾਲ ਹੈ ਨਾ?
ਉਮਰ ਵੀ ਪੰਜਾਹ ਸਾਲ ਤੇ ਪੀਂਦਿਆਂ ਨੂੰ ਜੌਬ ਕਰਦੇ ਨੂੰ ਪੰਜਾਹ ਸਾਲ ਹੋ ਗਏ।
ਨੌਕਰੀ ਕਿੰਨੇ ਸਾਲ ਦੀ ਹੋ ਗਈ? ਨੌਕਰੀ ਵੀ
ਠੀਕ ਹੈ।
ਹਾਂ,
ਦੇਖੋ ਜੀ।
ਆ ਕਿੰਨੇ ਸਾਲ ਦੀ ਨੌਕਰੀ?
ਜੀ, ਮੇਰੀ ਜੀ ਦਾਰੂ ਨਾਲ।
ਉਹ- ਉਮਰ ਤੁਹਾਡੀ ਉਮਰ ਕਿੰਨੀ ਹੋ ਗਈ? ਨੌਕਰੀ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ? ਮਤਲਬ ਜੰਮਦੇ ਕੰਮ ਸ਼ੁਰੂ ਕਰਤਾ ਨੌਕਰੀ, ਐਨ ਪਿੱਛੋਂ ਧਰਮਰਾਜ ਤੋਂ ਲਿਖਾ ਕੇ ਲਿਆ ਸੀ ਪਹਿਲੇ ਦਿਨ ਤੋਂ ਜੌਬ।
ਨੌਕਰੀ ਪੰਜਾਹ ਸਾਲ ਦੀ ਹੋ ਗਈ।
ਮੈਨੂੰ ਇਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ ਕਦੋਂ ਤੋਂ ਨੌਕਰੀ ਲੱਗਿਆ, ਕਿੰਨੇ ਸਾਲ ਹੋ ਗਏ, ਕਿੰਨੀ
ਰਿਟਾਇਰਮੈਂਟ ਕਦੋਂ ਤੁਹਾਡੀ?
ਹਾਂ, ਪੱਚੀ ਸਾਲ ਬਾਅਦ
ਪੱਚੀ ਸਾਲ ਬਾਅਦ ਰਿਟਾਇਰਮੈਂਟ ਆ। ਹਾਂ, ਪੱਚੀ ਸਾਲ ਬਾਅਦ ਰਿਟਾਇਰਮੈਂਟ ਆ, ਪੰਜਾਹ ਸਾਲ ਹੋ ਗਏ, ਪਝੱਤਰ ਸਾਲ ਦੀ ਰਿਟਾਇਰਮੈਂਟ ਤੋਂ ਬਾਅਦ ਰਿਟਾਇਰਮੈਂਟ
ਕੁਆਲੀਫਿਕੇਸ਼ਨ ਕਿੰਨੀ ਹੈ ਇਹਦੀ?
ਹੈ। ਕੀ ਕੁਆਲੀਫਿਕੇਸ਼ਨ ਕਿਹੜੀ ਹੈ?
ਕੀ
ਆ ਕਰੋ ਕਰੋ। ਇਹ ਕਿਹੜੀ ਕੀ ਐਜੂਕੇਸ਼ਨ ਕੀ ਆ? ਵੀਹ ਸਾਲ ਦੀ ਹੋ ਗਈ ਐਜੂਕੇਸ਼ਨ ਤੁਹਾਡੀ, ਵੀਹ ਸਾਲ ਦੀ ਹੋ ਗਈ। ਨਹੀਂ, ਡਿਗਰੀ ਕਿਹੜੀ ਹੈ ਤੁਹਾਡੇ ਕੋਲ? ਡਿਗਰੀ ਪੰਜਾਹ ਸਾਲ ਦੀ ਹੋ ਗਈ ਤੇ ਆਪਣਾ ਪੜ੍ਹਾਈ ਤੁਹਾਡੀ ਵੀਹ ਸਾਲ ਦੀ ਹੋ ਗਈ। ਨੌਕਰੀ ਕਰਦਿਆਂ ਨੂੰ ਤੁਹਾਨੂੰ ਪੰਜਾਹ ਸਾਲ ਹੋ ਗਏ, ਉਮਰ ਵੀ ਤੁਹਾਡੀ ਪੰਜਾਹ ਸਾਲ। ਇਹ ਸਹਾਇਕ ਲੇਖਾਕਾਰ ਨੇ ਜੀ ਬੀਡੀਓ ਦਫ਼ਤਰ ਨਾਭਾ ਦੇ।
ਆ ਬਿਲਕੁਲ ਐਮਐਲਏ ਸਾਹਿਬ, ਬੀਡੀਪੀ ਦਫ਼ਤਰ ਦੇ ਵਿੱਚ ਤੁਸੀਂ ਅੱਜ ਰੇਡ ਕੀਤੀ ਹੈ, ਕਹਿੰਦੇ ਮੁਲਾਜ਼ਮ ਨਸ਼ੇ ਦੀ ਹਾਲਤ ਦੇ ਵਿੱਚ ਮਿਲਿਆ, ਕਿਸ ਤਰ੍ਹਾਂ ਦੇਖਦੇ?
ਬਹੁਤ ਮਾੜੀ ਗੱਲ ਹੈ ਜੀ। ਮੇਰੇ ਕੋਲ ਜਿਵੇਂ ਇਨਫੋਰਮੇਸ਼ਨ ਆਈ ਤੇ ਮੈਂ ਰਾਈਟ ਵੇ ਇੱਥੇ ਪਹੁੰਚਿਆ ਤੇ ਮੈਂ ਖੁਦ ਗੱਲ ਕੀਤੀ ਹੈ, ਤੁਸੀਂ ਵੀ ਕੈਮਰੇ 'ਚ ਸਾਰਾ ਕੁਝ ਰਿਕਾਰਡ ਕੀਤਾ, ਮੇਰੇ ਪੇਜ ਤੇ ਵੀ ਲਾਈਵ ਚੱਲ ਰਿਹਾ। ਆਪਾਂ ਕਿਹੜੇ ਪਾਸੇ ਜਾ ਰਹੇ ਹਾਂ? ਮੁੰਡੇ ਨੌਜਵਾਨ ਬੱਚੇ ਸਾਡੀਆਂ ਤਰਸਦੇ ਨੇ ਸਾਨੂੰ ਨੌਕਰੀ ਮਿਲੇ, ਨੌਕਰੀ ਮਿਲੇ। ਇਹਨਾਂ ਨੂੰ ਇਹ ਨਹੀਂ ਪਤਾ ਮੇਰੀ ਉਮਰ ਕਿੰਨੀ ਹੈ, ਮੈਨੂੰ ਕਿੰਨੀ ਨੌਕਰੀ ਕਰਦਿਆਂ ਨੂੰ ਟਾਈਮ ਹੋ ਗਿਆ, ਕੁਛ ਨਹੀਂ ਪਤਾ। ਬੋਲਣ ਦੀ ਹਾਲਤ ਦੇ ਵਿੱਚ ਨਹੀਂ, ਖੜਨ ਦੀ ਹਾਲਤ ਦੇ ਵਿੱਚ ਨਹੀਂ, ਸ਼ਰਾਬ ਪੀਤੀ ਹੋਈ ਹੈ। ਔਰ ਬੜਾ ਜ਼ਿੰਮੇਵਾਰੀ ਵਾਲਾ ਮਹਿਕਮਾ ਜੀ ਬੀਡੀਓ ਆਫਿਸ, ਬੀਡੀਓ ਸਾਹਿਬ ਨਾਲ ਖੜੇ ਨੇ, ਸਾਰੇ ਕੁਲੀਗ ਨਾਲ ਖੜੇ ਨੇ ਵੀ ਸ਼ਰਾਬ ਪੀਤੀ ਹੋਈ ਹੈ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਜੀ ਇਹੋ ਜਿਹਾ ਸਿਸਟਮ ਜਿਹੜਾ ਜਿੰਨਾ ਕਰਕੇ ਦੇਸ਼ ਪਿੱਛੇ ਜਾਂਦਾ, ਪੰਜਾਬ ਪਿੱਛੇ ਜਾਂਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਹੈ। ਮੈਂ ਸਿਫਾਰਿਸ਼ ਕਰਦਾ ਇਸ ਗੱਲ ਦੀ, ਔਰ ਬੀਡੀਓ ਸਾਹਿਬ ਇਹਨਾਂ ਦੀ ਕਾਰਵਾਈ ਤਿਆਰ ਕਰਕੇ ਤੁਸੀਂ ਅੱਗੇ ਭੇਜੋ। ਸਾਨੂੰ ਇਦਾਂ ਇਦਾਂ ਦਾ ਅਸੀਂ ਨਹੀਂ ਚਾਹੁੰਦੇ ਸਿਸਟਮ ਜੀ। ਔਰ ਜਿਹੜਾ ਬੰਦਾ ਇਸ ਤਰ੍ਹਾਂ ਦਾ ਬਿਹੇਵੀਅਰ ਰੱਖਦਾ, ਨਸ਼ਾ ਕਰਦਾ, ਤਾਂ ਉਹਨਾਂ ਲਈ ਸਰਕਾਰੀ ਦਫ਼ਤਰਾਂ ਦੇ ਵਿੱਚ ਕੋਈ ਜਗ੍ਹਾ ਨਹੀਂ। ਸੋ ਇਹਨਾਂ ਤੇ ਤੁਰੰਤ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ।
ਹੁਣ ਕੀ ਕਾਰਵਾਈ ਹੋਊਗੀ ਜੀ ਇਹ ਤੋਂ ਬਾਅਦ?
ਨਹੀਂ, ਹੁਣ ਹੁਣ ਡਿਸਮਿਸ ਹੋ, ਸਸਪੈਂਡ ਹੋਣਗੇ ਜੀ, ਫਿਰ ਫਿਰ ਗੇੜੇ ਮਾਰਨਗੇ, ਫਿਰ ਕਹਿਣਗੇ ਗਲਤੀ ਹੋ ਗਈ, ਫਿਰ ਕੋਰਟਾਂ 'ਚ ਭੱਜੇ ਫਿਰਨਗੇ ਜੀ। ਮਤਲਬ ਇੱਕ ਨਸ਼ਾ ਜਿਹੜਾ ਉਹਦੇ ਆਦੀ ਹੋਣ ਦੇ ਕਾਰਨ ਸਾਰਾ ਪਰਿਵਾਰ ਡਿਸਟਰਬ ਹੋਊਗਾ ਜੀ। ਸਾਨੂੰ ਵੀ ਦੁੱਖ ਹੁੰਦਾ ਇਸ ਗੱਲ ਦਾ। ਜਦੋਂ ਆਪਾਂ ਕਰੋ ਤੁਸੀਂ, ਜੇ ਤੁਹਾਡਾ ਕੋਈ ਦੇਖੋ ਸੰਸਾਰ ਸਾਰੀ ਦੁਨੀਆ 'ਚ ਲੋਕ ਇੰਜੋਏ ਕਰਦੇ ਨੇ, ਪਰ ਕੋਈ ਸਿਸਟਮ ਵੀ ਹੁੰਦਾ ਨਾ ਜੀ। ਇਹ ਥੋੜਾ ਕਿ ਆਪਾਂ ਹੁਣ ਹੁਣ ਦੇਖੋ ਦੁਪਹਿਰ ਦੇ ਕਿੰਨੇ ਵੱਜ ਗਏ ਜੀ? ਦੋ ਦੋ ਵੱਜ ਗਏ, ਹੁਣ ਵੀ ਇਹਨਾਂ ਨੂੰ ਦਾਰੂ ਚੜੀ ਹੋਈ ਹੈ ਪੂਰੀ। ਇਹਦਾ ਮਤਲਬ ਪਤਾ ਨਹੀਂ ਉਰੇ ਤਾਂ ਨਹੀਂ ਰੱਖੀ ਬੋਤਲ ਬੋਤਲ ਹੈ
ਕਿੱਥੇ ਵੀ ਗਿਆ ਬਾਹਰ ਬੋਤਲ ਤੇ?
ਕਿੱਥੇ, ਪੂਰੇ ਤਾਂ ਨਹੀਂ ਲੁਕੋਈ ਹੋਈ ਸ਼ਰਾਬ?
ਇਹਨਾਂ ਦੇ ਨਾਲ ਦੇ ਮੁਲਾਜ਼ਮ ਦੱਸ ਰਹੇ ਨੇ,
ਆ ਪਿੱਛੇ ਪੇਟੀ ਕਾਹਦੀ ਪਈ ਆ?
ਇਹਨਾਂ ਦੇ ਨਾਲ ਦੇ ਮੁਲਾਜ਼ਮ ਦੱਸ ਰਹੇ ਵੀ ਡੇਲੀ ਦਾ ਕੰਮ ਆ ਇਹਨਾਂ ਦਾ ਜੀ।
ਆਹ ਦੇਖੋ, ਆਹ ਦੇਖੋ ਕਿੰਨੇ ਆ ਆ ਸੌਰੀ, ਓਏ ਹੋਏ, ਆਹ ਦੇਖੋ ਜੀ ਕਿੱਡਾ ਜ਼ਿੰਮੇਵਾਰੀ ਵਾਲਾ ਮਹਿਕਮਾ ਜੀ। ਆਹ ਦੇਖੋ ਚੈੱਕ ਪਏ ਨੇ, ਇਹ ਸਾਰਾ ਅਕਾਊਂਟ ਦਾ ਕੰਮ ਹੈ ਜੀ। ਆਹ ਦੇਖੋ ਜੀ, ਆਹ ਦੇਖੋ ਜੀ, ਇਹ ਸਾਰਾ ਅਕਾਊਂਟ ਦਾ ਕੰਮ ਹੈ, ਇਹਨਾਂ ਦੇ ਸਾਈਨ ਹੁੰਦੇ ਨੇ ਇੱਥੇ ਹੈ। ਮਤਲਬ ਕਮਾਲ ਹੈ ਜੀ, ਕਮਾਲ। ਆਹ ਦੇਖੋ, ਆਹ ਦੇਖੋ ਜੀ, ਹੁਣ ਕੀ ਕਰੀਏ ਦੱਸੋ?
ਬਿਲਕੁਲ ਜੀ ਵੀਡੀਓ ਸਾਹਿਬ, ਪਲੀਜ਼, ਇਹ 'ਚ ਕੋਈ ਬਿਲਕੁਲ ਜੀ, ਬਿਲਕੁਲ ਕੋਈ ਕੋਈ ਇਹਦੇ 'ਚ ਕੋਈ ਐਕਸਕਿਊਜ਼ ਨਹੀਂ ਆ। ਔਰ ਲੋਕਾਂ ਨੇ ਸਾਨੂੰ ਵੋਟਾਂ ਇਸ ਲਈ ਥੋੜਾ ਪਾਈਆਂ ਆ, ਐ ਥੋੜਾ ਸਿਸਟਮ ਠੀਕ ਹੋਵੇ। ਇਹਦੇ ਇਹਦੇ ਕਿ ਇਹ ਬਿਲਕੁਲ ਮਾਫੀ ਦੇ ਯੋਗ ਨਹੀਂ ਹੈ ਜੀ ਕੰਮ ਇਹ। ਇਸ ਵਕਤ ਸਰਕਾਰੀ ਨ- ਤਨਖਾਹ ਲੈ ਰਹੇ ਨੇ ਆਪਣੇ ਟੈਕਸ ਦੇ ਵਿੱਚੋਂ, ਸੀਟ ਤੇ ਹੈ ਨਹੀਂ, ਸ਼ਰਾਬ ਪੀ ਕੇ ਆਉਂਦੇ ਆ ਔਰ ਅਹ, ਕੰਮ ਨਹੀਂ ਪ੍ਰੋਪਰ ਤਰੀਕੇ ਨਾਲ ਜਿਹੜਾ ਕਰ ਰਹੇ।
ਆ ਗਏ ਜੀ।
ਆਜੋ, ਬਿਠਾਓ, ਆ ਗਏ, ਇੱਧਰ ਲਿਆਓ ਜੀ, ਇੱਧਰ ਆਓ ਜੀ।
ਕੀ ਹੋ ਗਿਆ?
ਬਾਹਰ ਨੂੰ ਲੰਘ ਗਏ ਸੀ।
ਇੱਥੇ ਬੁਲਾਓ ਉਹਨਾਂ ਨੂੰ। ਕਿੰਨੇ ਜਣੇ ਕੰਮ ਕਰ ਰਹੇ ਉੱਥੇ? ਅਕਾਊਂਟ ਡਿਪਾਰਟਮੈਂਟ ਕਿੰਨੇ ਜਣੇ ਕੰਮ ਕਰ ਰਹੇ?
ਹਾਂਜੀ, ਅਕਾਊਂਟ ਅਕਾਊਂਟੈਂਟ ਸਾਹਿਬ ਤਾਂ ਅੱਡ ਨੇ ਜੀ, ਮੈਂ ਤਾਂ ਅਕਾਊਂਟੈਂਟ ਸੀ ਉੱਥੇ ਡਿਸਪੈਚ ਕਲਰਕ।
ਕੀ ਨਾਂ ਜੀ ਉਹਨਾਂ ਦਾ?
ਜਗਦੀਪ।
ਜਗ- ਜਗਦੀਪ। ਜਗਦੀਪ ਨੂੰ ਫੋਨ ਕਰੋ, ਬੁਲਾਓ ਉਹਨੂੰ।
ਨਹੀਂ, ਇੱਥੇ ਹੀ ਸੀ ਜੀ, ਬਾਹਰ ਨੂੰ ਚਲਾ ਗਿਆ। ਉਹ ਆਹ ਵਿਕਰਮ, ਜਗਦੀਪ ਦਾ ਕਿੰਨਾ ਨੰਬਰ ਹੈ?
ਸਾਰੇ ਦੇ ਸਾਰੇ ਦੇ।
ਮੈਂ ਤਾਂ ਨਹੀਂ ਆਇਆ ਜੀ ਮੈਨੂੰ।
ਕੋਈ
ਆ ਬੈਠੋ ਸਰ।
ਕੋਈ ਨਹੀਂ, ਕੋਈ ਕੋਈ ਗੱਲ ਨਹੀਂ।
ਨਹੀਂ ਸਰ, ਲਓ ਜੀ ਸਰ।
ਤੁਸੀਂ ਖਾਣਾ ਖਾਓ ਭਾਈ ਸਾਹਿਬ, ਕੋਈ ਨਹੀਂ।
ਕੋਈ ਗੱਲ ਨਹੀਂ ਸਰ।
ਵੀਡੀਓ ਸਾਹਿਬ, ਕਰੋ ਫੋਨ ਉਹਨੂੰ।
ਰਾਈਟ ਨੂੰ
ਹੈ ਜੀ, ਜਗਦੀਪ ਜਗਦੀਪ
ਬੁਲਾ ਲਓ।
ਨਹੀਂ, ਕੋਈ ਨਹੀਂ, ਕੋਈ ਕੋਈ ਵੇਟ ਕਰ।
ਇੱਥੇ ਬਣ
ਇੱਥੇ ਸੀਟ ਤੇ ਬਹਿਣਾ।
ਹਾਂਜੀ, ਇੱਧਰ ਸਰ ਬੈਠ।
ਸੀਟ ਖਾਲੀ ਪਈ ਆ।
ਹਾਂਜੀ।
ਲੰਚ ਟਾਈਮ ਤਾਂ ਨਹੀਂ ਹੈਗਾ? ਲੰਚ ਟਾਈਮ ਦਾ ਕੀ ਟਾਈਮ ਹੈ?
ਨਹੀਂ, ਹਲੇ ਪਿਆ ਜੀ ਟਾਈਮ।
ਨਹੀਂ ਸਰ, ਇੱਥੇ ਤਾਂ ਫਿਰ ਐਂ ਚੱਲੀ ਜਾਂਦਾ, ਜਦੋਂ ਟਾਈਮ ਦਾ ਲੱਗਦਾ ਉਦੋਂ ਕਰ ਲਈਦਾ ਜੀ।
ਅੱਛਾ, ਹੂੰ ਹੂੰ ਹੂੰ।
ਜਿਵੇਂ ਹੁਣ ਬਾਰੀ ਬਦਲ ਕੇ ਜੀ, ਮੈਂ ਉਹਨੂੰ ਮੁੰਡਾ ਕਰ ਰਿਹਾ ਜੀ, ਮੈਂ ਕਰ ਰਿਹਾ ਜੀ ਜਦੋਂ ਫਿਰ।
ਅੱਛਾ, ਠੀਕ, ਹਾਂਜੀ।
ਬੰਦ ਕਰ।
ਫੋਨ ਬੰਦ ਕਰ ਰਿਹਾ, ਕਰ ਲਿਆ, ਬੰਦ ਕਰ ਲਿਆ ਜੀ।
ਬੰਦੇ
ਨਹੀਂ, ਹੁਣ ਬੰਦ ਕੀਤਾ ਕਿ ਪਹਿਲਾਂ ਕੀਤਾ?
ਪਹਿਲੇ ਲੱਗੇ।
ਫੋਨ ਲੱਗ ਨਹੀਂ ਰਿਹਾ।
ਹਾਂਜੀ, ਪੰਜ ਸੱਤ ਕੁ ਮਿੰਟ ਹੀ ਹੋਏ ਨੇ, ਪਹਿਲਾਂ ਤਾਂ ਬੈਠਾ ਸੀ ਉਰੇ, ਪੰਜ ਸੱਤ ਕੁ ਮਿੰਟਾਂ ਦਾ ਸੀਗਾ ਜੀ।
ਇਸ ਵਕਤ ਮੈਂ ਵੀਡੀਓ ਆਫਿਸ ਨਾਭਾ ਦੇ ਵਿੱਚ ਹਾਂ, ਵੀਡੀਓ ਸਾਹਿਬ ਵੀ ਨਾਲ ਨੇ। ਅਹ ਮੇਰੇ ਕੋਲ ਸ਼ਿਕਾਇਤ ਪਹੁੰਚੀ ਹੈ। ਕੀ ਨਾਂ ਜਗਦੀਪ? ਜਗਦੀਪ ਸਿੰਘ ਇੱਥੇ ਸਹਾਇਕ ਲੇਖਾਕਾਰ ਨੇ ਜੀ, ਅਕਾਊਂਟੈਂਟ ਨੇ, ਪਿਛਲੇ ਲੰਮੇ ਸਮੇਂ ਤੋਂ ਇੱਥੇ ਜੌਬ ਕਰ ਰਹੇ ਆ ਔਰ ਉਹਨਾਂ ਦੀ ਸ਼ਿਕਾਇਤ ਇਹ ਪਹੁੰਚੀ ਕਿ ਸ਼ਰਾਬ ਪੀ ਕੇ ਉਹ ਇੱਥੇ ਆਉਂਦੇ ਆ ਔਰ ਕੰਮ ਕੋਈ ਨਹੀਂ ਕਰਦੇ, ਕਿਸੇ ਦੀ ਪਰਵਾਹ ਨਹੀਂ ਕਰਦੇ। ਤਾਂ ਮੇਰੇ ਕੋਲ ਸ਼ਿਕਾਇਤ ਪਹੁੰਚੀ, ਮੈਂ ਵਿਸ਼ੇਸ਼ ਤੌਰ ਤੇ ਸੀਟ ਖਾਲੀ ਪਈ ਹੈ, ਆਹ ਸੀਟ ਉਹਨਾਂ ਦੀ ਹੈ ਜੀ। ਇਸ ਵਕਤ ਸਰਕਾਰੀ ਨ- ਤਨਖਾਹ ਲੈ ਰਹੇ ਨੇ ਆਪਣੇ ਟੈਕਸ ਦੇ ਵਿੱਚੋਂ, ਸੀਟ ਤੇ ਹੈ ਨਹੀਂ, ਸ਼ਰਾਬ ਪੀ ਕੇ ਆਉਂਦੇ ਆ ਔਰ ਅਹ, ਕੰਮ ਨਹੀਂ ਪ੍ਰੋਪਰ ਤਰੀਕੇ ਨਾਲ ਜਿਹੜਾ ਕਰਦੇ।
ਆ ਗਏ ਜੀ।
ਆਜੋ, ਬਿਠਾਓ, ਆ ਗਏ, ਇੱਧਰ ਲਿਆਓ ਜੀ, ਇੱਧਰ ਆਓ ਜੀ। ਹਾਂਜੀ, ਇੱਧਰ ਆਓ ਜੀ। ਔਰ ਇਹ ਤੁਹਾਡੀ ਕੁਰਸੀ ਹੈ ਇਹ? ਤੁਸੀਂ ਕੁਰਸੀ ਤੇ ਕਿਉਂ ਨਹੀਂ ਬੈਠੇ ਭਾਈ ਸਾਹਿਬ? ਹਾਂਜੀ, ਕੁਰਸੀ ਤੇ ਕਿਉਂ ਨਹੀਂ ਬੈਠੇ ਭਾਈ ਸਾਹਿਬ? ਤੁਸੀਂ ਸ਼ਰਾਬ ਪੀਤੀ ਹੋਈ ਆ? ਸ਼ਰਾਬ ਪੀਤੀ ਹੋਈ ਆ? ਕਦੋਂ ਪੀਤੀ? ਸਵੇਰੇ? ਅਹ ਕਿਉਂ ਪੀਤੀ ਸ਼ਰਾਬ? ਕੋਈ ਘਰੇ ਠੀਕ ਠਾਕ ਨੇ ਸਾਰੇ? ਪਰਿਵਾਰ ਠੀਕ ਹੈ? ਫਿਰ ਬ- ਸ਼ਰਾਬ ਕਿਉਂ ਪੀਤੀ ਤੁਸੀਂ? ਸਰਕਾਰੀ ਨੌਕਰੀ ਹੈ ਹੈ ਪਹਿਲਾਂ ਕੀ ਨਹੀਂ ਨਹੀਂ ਰੋਜ਼ ਪੀਂਦੇ ਹੋ ਸ਼ਰਾਬ? ਅੱਛਾ, ਨਹੀਂ ਤੁਹਾਨੂੰ ਪਤਾ ਤੁਸੀਂ ਸਰਕਾਰੀ ਜੌਬ ਤੇ ਹੋ ਔਰ ਤੁਸੀਂ ਇਹ ਇਹ ਜਿਹੜੀ ਤੁਹਾਨੂੰ ਤਨਖਾਹ ਮਿਲਦੀ ਹੈ ਲੋਕਾਂ ਦੇ ਟੈਕਸ ਤੋਂ ਮਿਲਦੀ ਹੈ, ਹੈ? ਫਿਰ ਤੁਸੀਂ ਸ਼ਰਾਬ ਪੀਤੀ ਹੋਈ ਹੈ ਇੱਥੇ, ਤੁਹਾਡੀਆਂ ਕੰਪਲੇਂਟਾਂ ਆਉਂਦੀਆਂ ਨੇ, ਤੁਸੀਂ ਕੰਮ ਨਹੀਂ ਕਰਦੇ, ਕਿਹਦੀ ਸੁਣਦੇ ਨਹੀਂ। ਇਹ ਤਾਂ ਮਾੜੀ ਗੱਲ ਹੈ ਨਾ ਕਿ ਠੀਕ ਹੈ ਗੱਲ ਹੈ? ਜੇ ਤੁਹਾਡਾ ਕੋਈ ਪਰਿਵਾਰ ਦਾ ਕੋਈ ਮਸਲਾ ਹੈ, ਕਈ ਵਾਰੀ ਬੰਦਾ ਡਿਪਰੈਸ਼ਨ ਚ ਹੁੰਦਾ, ਕੁਝ ਹੁੰਦਾ, ਠੀਕ ਹੈ, ਤੁਸੀਂ ਕੋਈ ਖਾਣਾ ਆਪਣੇ ਘਰੇ ਕਰੋ, ਇੰਜੋਏ ਕਰੋ, ਤੁਹਾਡੀ ਪਰਸਨਲ ਲਾਈਫ ਆ, ਸਾਡਾ ਕੋਈ ਇੰਟਰਫੇਰੈਂਸ ਨਹੀਂ। ਪਰ ਇੱਥੇ ਵੀਡੀਓ ਆਫਿਸ ਨਾਭਾ ਦੇ ਵਿੱਚ ਤੁਸੀਂ ਜੌਬ ਕਰਦੇ ਹੋ ਔਰ ਅੱਛੀ ਪੋਜੀਸ਼ਨ ਤੇ ਹੋ, ਤੁਸੀਂ ਸਹਾਇਕ ਲੇਖਾਕਾਰ ਦੀ ਪੋਸਟ ਤੇ ਬੈਠੇ ਹੋ, ਜ਼ਿੰਮੇਵਾਰੀ ਵਾਲੀ ਪੋਸਟ ਹੈ, ਕਿੰਨੇ ਸਾਈਨ ਕਰਨੇ ਹੁੰਦੇ ਆ, ਕਿੰਨੇ ਕੰਮ ਹੁੰਦੇ ਨੇ, ਉਹ ਸਾਰੇ ਪੈਂਡਿੰਗ ਪਏ ਨੇ। ਇਹਦਾ ਫਿਰ ਕੀ ਦੱਸੋ ਕੀ ਹੱਲ ਹੈ, ਕੀ ਹੋਣਾ ਚਾਹੀਦਾ ਹੁਣ? ਹੈ ਨੌਕਰੀ ਕਰਨ ਨੂੰ ਜੀ ਨਹੀਂ ਕਰਦਾ? ਕਿੰਨੀ ਤਨਖਾਹ ਮਿਲਦੀ ਤੁਹਾਨੂੰ? ਪੰਜਾਹ ਹਜ਼ਾਰ ਰੁਪਇਆ। ਤੁਸੀਂ ਪੰਜਾਹ ਹਜ਼ਾਰ ਲੈ ਕੇ ਵੀ ਦੇਖ ਲਓ ਨੌਕਰੀ ਨਹੀਂ ਕਰ ਰਹੇ ਔਰ ਸ਼ਰਾਬ ਪੀ ਰਹੇ ਹੋ। ਸ਼ਰਾਬ ਪੀ ਕੇ ਤੁਸੀਂ ਨੌ- ਇੱਥੇ ਆ- ਬੈਠੇ ਹੋ ਤੁਸੀਂ। ਤੇ ਕਿੰਨੇ ਭੈਣ ਭਰਾ ਪਿੰਡਾਂ ਚ ਆਉਂਦੇ ਨੇ ਉਮੀਦ ਲੈ ਕੇ, ਕੋਈ ਕੰਮ ਛੱਡ ਕੇ ਆਉਂਦਾ, ਕਿਰਾਇਆ ਲਾ ਕੇ ਆਉਂਦਾ ਵੀ ਸਾਡਾ ਕੰਮ ਹੈ ਕੋਈ, ਤੇ ਉਹਨਾਂ ਦਾ ਕੀ ਕਸੂਰ ਹੈ? ਹੁਣ ਦੱਸੋ ਤੁਹਾਡੇ ਤੇ ਕੀ ਕਾਰਵਾਈ ਹੋਵੇਗੀ? ਹੈ ਕੋਈ ਕਾਰਵਾਈ ਨਾ ਕਰੀਏ? ਮਾਫ ਕਰ ਦਈਏ ਤੁਹਾਨੂੰ? ਹੈਂ, ਮਾਫ ਕਰ ਦਈਏ ਤੁਹਾਨੂੰ? ਤਾਂ ਕੋਈ ਕਾਰਵਾਈ ਨਾ ਕਰੀਏ ਤੇ ਤੁਸੀਂ ਐਂ ਹੀ ਚੱਲੂ ਕੰਮ ਜਾਂ ਕਿਵੇਂ? ਹੈਂ ਹੈਂ ਬੋਲਿਆ ਤੱਕ ਨਹੀਂ ਜਾ ਰਿਹਾ। ਇਹ ਕੀ ਸ਼ੁਭ ਨਾਮ ਤੁਹਾਡਾ?
ਹਾਂਜੀ।
ਜ- ਜਗਦੀਪ ਸਿੰਘ। ਕਿੱਥੋਂ ਆਉਂਦੇ ਹੋ ਤੁਸੀਂ? ਪਟਿਆਲੇ ਤੋਂ ਆਉਂਦੇ ਹੋ? ਅੱਛਾ, ਕਿੰਨੀ ਦੇਰ ਤੋਂ ਨੌਕਰੀ ਕਰ ਰਹੇ ਹੋ ਇੱਥੇ?
ਅਹ ਜਿਹੜੇ ਇੱਥੇ ਨਾਲ ਦੇ ਸ- ਨਾਲ ਦੇ ਅਹ, ਕੰਮ ਕਰਦੇ ਨੇ, ਇੱਕ ਮਿੰਟ ਤੁਸੀਂ ਆਓ ਭਾਈ ਸਾਹਿਬ।
ਡਿਪਾਰਟਮੈਂਟ।
ਅਹ, ਕੀ- ਕੀ ਨਾਮ ਤੁਹਾਡਾ?
ਰਾਜਕੁਮਾਰ ਸਰ।
ਰਾਜਕੁਮਾਰ ਜੀ, ਇਹ ਜਿਵੇਂ ਡਰਿੰਕ ਕਰਦੇ ਆ, ਇਹ ਅੱਜ ਹੀ ਕੀਤੀ ਹੈ ਕਿ ਰੋਜ਼ ਹੀ ਕਰਦੇ ਆ?
ਨਹੀਂ, ਅੱਜ ਹੀ ਆਏ ਨੇ ਜੀ।
ਅੱਛਾ ਜੀ।
ਅੱਗੇ ਤਾਂ ਨਹੀਂ ਸੀ, ਹੁਣ ਸੈਲਰੀ ਸੁਲਰੀ ਮੈਨੂੰ ਲੱਗਦਾ ਮਿਲੀ ਹੋਈ ਸੀ ਤਾਂ ਕਰਕੇ ਕਰੇ, ਅੱਗੇ ਨਹੀਂ।
ਹਾਂ, ਸੈਲਰੀ ਮਿਲ ਗਈ ਤੇ ਦਾਰੂ ਪੀ ਲਈ।
ਹਾਂਜੀ, ਉਦੋਂ ਪਹਿਲਾਂ ਨਹੀਂ, ਮੈਨੂੰ ਵੀ ਥੋੜੇ ਟਾਈਮ ਹੀ ਹੋਇਆ ਇੱਥੇ ਆਏ ਨੂੰ ਜੀ, ਪਰ ਮੈਂ ਉਦੋਂ ਪਹਿਲਾਂ ਨਹੀਂ ਦੇਖਿਆ, ਮੈਂ ਅੱਜ ਹੀ ਦੇਖਿਆ।
ਹਾਂ, ਪਰ ਪਰ ਮੇਰੀ ਗੱਲ ਸੁਣੋ, ਸ਼ਰਾਬ ਪੀ ਕੇ ਸਰਕਾਰੀ ਜੌਬ ਤੇ ਹੋ ਤੁਸੀਂ, ਤੁਸੀਂ ਕਿਵੇਂ ਕਿਵੇਂ ਆ ਸਕਦੇ ਹੋ?
ਹਾਂਜੀ, ਨਹੀਂ ਚੰਗਾ ਨਹੀਂ ਹੈਗਾ। ਅਸੀਂ ਪਹਿਲਾਂ ਸਵੇਰੇ ਵੀ ਸਵੇਰ ਦੇ ਹੀ ਇਹਦੇ ਨਾਲ ਲੜ ਰਹੇ ਹਾਂ ਵੀ ਤੂੰ ਯਾਰ ਚੰਗਾ ਨਹੀਂ ਹੈਗਾ, ਇੱਥੇ ਬੈਠਣਾ ਵੀ ਗਲਤ ਹੈ, ਵੀ ਤੂੰ ਡੀਲਿੰਗ ਪਬਲਿਕ ਡੀਲਿੰਗ ਆਪਣੀ, ਵੀ ਤੂੰ ਮੌਜ ਨਾਲ ਬੈਠਾ ਇੱਥੇ।
ਹੂੰ ਹੂੰ ਤੁਹਾਡੇ ਬੱਚਿਆਂ ਦਾ ਭਵਿੱਖ ਤੁਹਾਡੇ ਨਾਲ ਜੁੜਿਆ ਹੋਇਆ ਹੈ, ਤੁਹਾਡੀ ਘਰਵਾਲੀ, ਤੁਹਾਡਾ ਪਰਿਵਾਰ ਸਾਰਾ ਉਮੀਦ ਕਰਦੇ ਵੀ ਸਾਡਾ ਭਾਈ ਸਾਹਿਬ ਜੌਬ ਲੱਗੇ ਹੋਏ ਨੇ, ਚਲੋ ਸਾਡੀ ਜ਼ਿੰਦਗੀ ਠੀਕ ਹੈ। ਤੇ ਤੁਸੀਂ ਸ਼ਰਾਬ ਪੀ ਕੇ ਤੁਸੀਂ ਅਹ, ਕਿਹੜੇ ਪਾਸੇ ਜਾ ਰਹੇ ਆਪਾਂ ਕੀ?